ਦੋ ਹਜ਼ਾਰ ਚਾਰ ਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਵਿਧਾਨ ਸਭਾ 'ਚ ਪਾਣੀਆਂ ਦਾ ਸਮਝੌਤਾ ਰੱਦ ਕੀਤਾ ਸੀ। ਇਹ ਸਮਝੌਤਾ ਜੰਮੂ ਕਸ਼ਮੀਰ, ਹਰਿਆਣਾ ਅਤੇ ਰਾਜਸਥਾਨ ਨਾਲ ਰੱਦ ਕੀਤਾ ਗਿਆ ਸੀ। ਹੁਣ ਸਮੱਸਿਆ ਇਹ ਆ ਰਹੀ ਹੈ ਕਿ ਜੰਮੂ ਕਸ਼ਮੀਰ ਦੇ ਨਾਲ ਜੋ shahpur kandi ਪ੍ਰੋਜੈਕਟ ਸਾਂਝੇ ਤੌਰ ਤੇ ਪੰਜਾਬ ਸਰਕਾਰ ਬਣਾ ਰਹੀ ਹੈ, ਉਹ 'ਚ ਜੰਮੂ ਕਸ਼ਮੀਰ ਕਹਿ ਰਿਹਾ ਕਿਉਂਕਿ ਤੁਸੀਂ ਸਾਡੇ ਨਾਲ ਪਾਣੀਆਂ ਦਾ ਸਮਝੌਤਾ ਰੱਦ ਕਰਤਾ ਸੀ, ਇਸ ਕਰਕੇ ਇਹ ਪ੍ਰੋਜੈਕਟ ਨਹੀਂ ਬਣ ਸਕਦਾ। ਸਾਡੇ ਨਾਲ ਸ਼ਾਹਪੁਰ ਕੰਡੀ ਪ੍ਰੋਜੈਕਟ ਦੇ ਚੀਫ ਇੰਜੀਨੀਅਰ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਅੜਿੱਕਾ ਲਾ ਰਹੀ ਹੈ ਔਰ ਇਹਦਾ ਕੋਈ ਸੋਲੂਸ਼ਨ ਹੈਗਾ?
ਜਿਹੜਾ ਐਗਰੀਮੈਂਟ ਟਰਮੀਨੇਟ ਕਰਨ ਦੀ ਗੱਲ ਜੇ ਐਂਡ ਕੇ ਸਰਕਾਰ ਕਰ ਰਹੀ ਹੈ, ਉਹਦੇ ਬਾਰੇ ਅਸੀਂ ਉਹਨਾਂ ਨੂੰ ਬਹੁਤ ਅੱਛੀ ਤਰ੍ਹਾਂ ਕਲੈਰੀਫਾਈ ਕੀਤਾ ਸੀਗਾ ਕਿ ਇਹ ਤੁਹਾਡੇ ਤੇ ਫੈਸਲਾ ਲਾਗੂ, ਐਕਟ ਲਾਗੂ ਨਹੀਂ ਹੁੰਦਾ। ਸੁਪਰੀਮ ਕੋਰਟ ਦੇ ਵਿੱਚ ਵੀ ਪ੍ਰੈਸੀਡੈਂਸ਼ੀਅਲ ਰੈਫਰੈਂਸ ਅਸੀਂ ਇਹ ਲਿਖ ਕੇ ਦਿੱਤਾ ਹੈਗਾ ਕਿ ਇਹ ਜਿਹੜਾ ਐਕਟ ਹੈਗਾ ਜੇ ਐਂਡ ਕੇ ਤੇ ਲਾਗੂ ਨਹੀਂ ਹੁੰਦਾ ਔਰ Honourable Supreme Court can hold accordingly। ਇਸ ਦੇ ਬਾਅਦ ਵੀ ਉਹਨਾਂ ਦੀ ਤਸੱਲੀ ਨਹੀਂ ਹੋਈ ਤੇ ਉਹਨਾਂ ਨੇ ਸਾਨੂੰ ਬਾਰ-ਬਾਰ ਇਹ ਕਿਹਾ ਕਿ ਅਸੀਂ ਆਪਣੀ ਨਹਿਰ ਆਪ ਬਣਾ ਲਾਂਗੇ ਤੇ ਰਣਜੀਤ ਸਾਗਰ damn ਤੋਂ ਇਹ ਨਹਿਰ ਕੱਢਾਂਗੇ। ਅਸੀਂ ਉਹਦੇ ਬਾਰੇ ਵੀ ਰਿਪੋਰਟ ਦਿੱਤੀ ਕਿ ਉਹ ਟੈਕਨੀਕਲੀ ਸਕੀਮ ਠੀਕ ਨਹੀਂ ਹੈਗੀ ਤੇ ਨਾ ਹੀ ਅਸੀਂ ਤੁਹਾਨੂੰ ਇਜਾਜ਼ਤ ਦਵਾਂਗੇ ਕਿ ਤੁਸੀਂ ਰਣਜੀਤ ਸਾਗਰ damn ਦੇ ਰਿਜ਼ਰਵਾਇਰ ਨੂੰ ਪੰਚਰ ਕਰੋ। ਇਸ ਦੇ ਬਾਅਦ ਉਹਨਾਂ ਨੇ ਜਦੋਂ ਸਾਡੇ ਨਾਲ ਦੁਬਾਰਾ ਗੱਲ ਕੀਤੀ, ਫਿਰ ਇਹਨਾਂ ਦੀ ਚੀਫ ਸੈਕਟਰੀ ਸਾਹਿਬ ਦੇ ਲੈਵਲ ਤੇ ਮੀਟਿੰਗ ਹੋਈ, ਉਹਦੇ ਵਿੱਚ ਵੀ ਇਹੀ ਫੈਸਲਾ ਹੋਇਆ ਕਿ ਓਕੇ, ਠੀਕ ਹੈ, ਤੁਸੀਂ ਸਾਨੂੰ ਪੁਰਾਣੇ ਐਕਟ ਦੇ ਹਿਸਾਬ ਨਾਲ ਪਾਣੀ ਦੇਣਾ ਸ਼ੁਰੂ ਕਰ ਦਿਓ। ਜਿਹੜਾ ਬਿਜਲੀ ਦਾ ਫੈਸਲਾ ਹੈ, ਉਹ ਜੋ ਵੀ ਸੈਂਟਰ ਗਵਰਨਮੈਂਟ ਦੀ ਸੈਂਟਰ ਰੈਗੂਲੇਟਰੀ ਕਮਿਸ਼ਨ ਡਿਸਾਈਡ ਕਰੇਗੀ, ਉਸ ਰੇਟ ਤੇ ਸਾਨੂੰ ਬਿਜਲੀ ਦੇ ਦਿੱਤੀ ਜਾਵੇ। ਇਹ ਸਾਰਾ ਫੈਸਲਾ ਹੋਣ ਤੋਂ ਬਾਅਦ ਅਸੀਂ damn ਦੀ ਕੰਸਟਰਕਸ਼ਨ ਜਾਰੀ ਰੱਖੀ। ਹੁਣ ਇਹਨਾਂ ਨੇ ਆ ਕੇ ਅੜਿੱਕਾ ਅੜਾਤਾ ਕਿ ਸਾਡਾ ਤੁਹਾਡਾ ਐਗਰੀਮੈਂਟ ਹੀ ਕੋਈ ਨਹੀਂ ਹੈਗਾ, ਇਸ ਕਰਕੇ ਅਸੀਂ ਤੁਹਾਨੂੰ ਜ਼ਮੀਨ ਨਹੀਂ ਦੇਣੀ। ਹੁਣ ਜੇ ਐਂਡ ਕੇ ਇਸ ਗੱਲ ਤੇ ਤਿਆਰ ਹੋ ਗਿਆ ਹੈ ਕਿ ਓਕੇ, ਤੁਸੀਂ ਇਦਾਂ ਕਰੋ, ਫਰੈਸ਼ ਐਗਰੀਮੈਂਟ ਕਰ ਲਓ। ਅਸੀਂ ਫਰੈਸ਼ ਐਗਰੀਮੈਂਟ ਦਾ ਡਰਾਫਟ ਵੀ ਉਹਨਾਂ ਨੂੰ ਭੇਜਿਆ ਸੀਗਾ, ਜਿਹੜੇ ਤੇ ਉਹਨਾਂ ਨੇ ਤਿੰਨ ਮਹੀਨੇ ਬਾਅਦ ਸਾਨੂੰ ਲਿਖ ਕੇ ਭੇਜਤਾ ਕਿ ਇਹਦੇ 'ਚ ਆਹ ਕਮੀਆਂ ਨੇ। ਅਸੀਂ ਉਹਨਾਂ ਨੂੰ ਹੁਣ ਇਹ ਕਹਿ ਕੇ ਆਏ ਹਾਂ, ਪੰਜ ਤਰੀਕ ਨੂੰ ਜਿਹੜੀ ਸੈਕਟਰੀ ਲੈਵਲ ਦੀ ਮੀਟਿੰਗ ਹੋਈ ਸੀਗੀ, ਉਹਦੇ ਵਿੱਚ ਅਸੀਂ ਉਹਨਾਂ ਨੂੰ ਇਹ ਕਹਿ ਦਿੱਤਾ ਕਿ ਓਕੇ, ਤੁਸੀਂ ਫਰੈਸ਼ ਐਗਰੀਮੈਂਟ ਜਿਹੜਾ ਖੁਦ ਡਰਾਫਟ ਕਰ ਲਓ ਤੇ ਪੰਜਾਬ ਨੂੰ ਭੇਜ ਦਿਓ ਤੇ ਉਹਦੇ ਉੱਪਰ ਅਸੀਂ ਨਜ਼ਰ।
ਇਹ ਕਿੰਨੀ ਟੋਟਲ ਜ਼ਮੀਨ ਕਿੰਨੀ ਹੈਗੀ ਔਰ ਦੋਵਾਂ ਪਾਸਿਆਂ ਤੋਂ, ਪਠਾਨਕੋਟ ਤੇ ਕਠੂਆ ਵਾਲੇ ਪਾਸਿਓਂ ਕਿੰਨੀ ਜ਼ਮੀਨ ਆ ਦੋਵਾਂ ਰਾਜਾਂ ਦੀ, ਔਰ ਕੀ ਲੱਗਦਾਗਾ ਹੁਣ ਕਦੋਂ ਤੱਕ ਅਗਰ ਇਹ ਸਮਝੌਤਾ ਪੂਰਾ ਚੜ ਜਾਂਦਾਗਾ, ਹੋ ਜਾਂਦਾ ਦੁਬਾਰਾ, ਤਾਂ ਅਗਰੀਮੈਂਟ ਦੁਬਾਰਾ ਸਾਈਨ ਹੋ ਜਾਂਦਾ, ਤਾਂ ਕਦੋਂ ਤੱਕ ਹੋ ਜੂ ਪੂਰਾ?
ਇਹ ਜਿਹੜੀ ਜ਼ਮੀਨ ਹੈਗੀ ਹੈ, ਸਾਢੇ ਪੰਦਰਾਂ ਸੌ ਏਕੜ ਜੇ ਐਂਡ ਕੇ ਦੀ ਹੈ ਤੇ ਸਾਢੇ ਪੰਦਰਾਂ ਸੌ ਪੰਜਾਬ ਦੀ ਹੈਗੀ ਹੈ। ਤੇ ਜੇ ਜਿੱਦਾਂ ਗੱਲਬਾਤ ਸਾਡੀ ਚੱਲ ਰਹੀ ਹੈ, ਸਾਨੂੰ ਉਮੀਦ ਹੈ ਕਿ ਦੋ ਤਿੰਨ ਹਫ਼ਤੇ ਦੇ ਅੰਦਰ ਅੰਦਰ ਇਹ ਸਾਰੀ ਗੱਲ ਸਿਰੇ ਚੜ੍ਹ ਜਾਊਗੀ, ਫਰੈਸ਼ ਐਗਰੀਮੈਂਟ ਜਿਹੜਾ ਉਹ ਫਾਈਨਲ ਹੋ ਜਾਏਗਾ ਤੇ ਸਾਡਾ ਕੰਮ ਸ਼ੁਰੂ ਹੋ ਜਾਏਗਾ।
ਕੇਂਦਰ ਸਰਕਾਰ ਨੂੰ ਕੋਈ ਰਿਕੁਐਸਟ ਕੀਤੀ ਹੈ ਕਿ ਇਹਦੇ 'ਚ ਇੰਟਰਵੀਨ ਕਰੇ?
ਕੇਂਦਰ ਸਰਕਾਰ ਨੂੰ ਪਹਿਲਾਂ ਰਿਕੁਐਸਟ ਨਹੀਂ ਕੀਤੀ ਸੀ, ਕਿਉਂਕਿ ਇਹ ਨੈਸ਼ਨਲ ਪ੍ਰੋਜੈਕਟ ਹੈ, ਇਸ ਕਰਕੇ ਕੇਂਦਰ ਸਰਕਾਰ ਇਹਨੂੰ ਮੋਨੀਟਰ ਕਰਦੀ ਹੈ। ਤੇ ਉਹਨਾਂ ਨੇ ਪਿਛਲੀ ਜਿਹੜੀ ਮੀਟਿੰਗ ਕੀਤੀ ਸੀ ਨੌ ਦੋ ਹਜ਼ਾਰ ਤੇਰਾਂ ਦੇ ਵਿੱਚ, ਉਹਦੇ ਵਿੱਚ ਹੀ ਉਹਨਾਂ ਨੇ ਡਿਸਾਈਡ ਕਰਤਾ ਸੀਗਾ ਕਿ ਤੁਸੀਂ ਫਰੈਸ਼ ਐਗਰੀਮੈਂਟ ਕਰੋ ਤੇ ਪ੍ਰੋਜੈਕਟ ਵਿੱਚ ਕੋਈ ਰੁਕਾਵਟ ਨਾ ਆਵੇ।